ਦੋਸਤੋ, ਉਸ ਦਾ ਜਨਮ 1 ਜਨਵਰੀ 2025 ਨੂੰ ਹੋਇਆ ਸੀ। ਅੱਜ ਉਸ ਦੀ ਉਮਰ ਜਿਹੜੀ ਹੈ ਤਕਰੀਬਨ 8-9 ਮਹੀਨੇ ਹੈ ਤੇ 8-9 ਮਹੀਨੇ ਦੀ ਉਮਰ ਵਿੱਚ ਉਸ ਨੂੰ ਨੌਕਰੀ ਵੀ ਮਿਲ ਗਈ ਹੈ ਤੇ ਨੌਕਰੀ ਵੀ ਕੋਈ ਐਰੀ ਗੈਰੀ ਨਹੀਂ, ਉਹ ਮੰਤਰੀ ਹੈ ਤੇ ਮੰਤਰੀ ਵੀ ਕਿਸੇ ਰਾਜ ਜਾਂ ਕਿਸੇ ਸੂਬੇ ਦੀ ਨਹੀਂ, ਇੱਕ ਦੇਸ਼ ਦੀ ਮੰਤਰੀ ਹੈ। ਤੇ ਦੇਸ਼ ਦਾ ਨਾਮ ਕੀ ਹੈ ਅਤੇ ਉਹ ਇੰਨੀ ਛੋਟੀ ਉਮਰ ਵਿੱਚ, ਜਿਸ ਉਮਰ ਵਿੱਚ ਅਜੇ ਬੱਚੇ ਜਿਹੜੇ ਹਨ ਉਹ ਦੁੱਧ ਚੁੰਘਦੇ ਹੁੰਦੇ ਆ, ਤੇ ਉਹ ਮੰਤਰੀ ਬਣੀ ਬੈਠੀ ਹੈ। ਕੌਣ ਹੈ ਉਹ? ਕਿਸ ਮੰਤਰੀ ਦੀ ਗੱਲ ਕਰ ਰਹੇ ਹਾਂ ਅਸੀਂ? ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ। ਮੈਂ HS Dimple. ਦੇਸ਼ ਅਲਬਾਨੀਆ ਤੇ ਰਾਜਧਾਨੀ ਦਾ ਨਾਮ ਹੈ ਤਿਰਾਨਾ ਤੇ ਉਸ ਲੜਕੀ ਦਾ ਨਾਮ ਕੀ ਹੈ? ਡੈਏਲਾ। ਤਾਂ ਡਿਏਲਾ ਜਿਹੜਾ ਹੈ, ਜਿਸ ਦਾ ਅਰਥ ਹੈ ਧੁੱਪ ਜਾਂ ਰੌਸ਼ਨੀ ਜਾਂ ਸੂਰਜ, ਉਸ ਲੜਕੀ ਦੀ ਗੱਲ ਕਰ ਰਹੇ ਹਾਂ ਤੇ ਉਹ ਅੱਜ ਅਲਬਾਨੀਆ ਦੇਸ਼ ਦੇ ਵਿੱਚ ਉਹ ਮੰਤਰੀ ਬਣੀ ਹੈ, ਕੈਬਨਿਟ ਮੰਤਰੀ ਬਣੀ ਹੈ ਅਤੇ ਕੇਂਦਰ ਸਰਕਾਰ ਦੇ ਵਿੱਚ ਉਹ ਮੰਤਰੀ ਬਣੀ ਹੈ। ਤੇ ਕਿਵੇਂ ਬਣੀ ਹੈ, ਇਸ ਗੰਢ ਨੂੰ ਆਪਾਂ ਖੋਲ੍ਹਦੇ ਹਾਂ ਦੋਸਤੋ। ਪ੍ਰਾਈਮ ਮਿਨਿਸਟਰ ਐਡੀ ਰਾਮਾ ਨੇ ਉਸ ਨੂੰ, ਐਡੀ ਰਾਮਾ ਜਿਹੜੇ ਹਨ ਉਹ ਪ੍ਰਧਾਨ ਮੰਤਰੀ ਬਣੇ ਨੇ ਚੌਥੀ ਵਾਰ ਅਲਬਾਨੀਆ ਦੇ। ਜਿੱਤਣ ਤੋਂ ਕੁਝ ਮਹੀਨਿਆਂ ਦੇ ਅੰਦਰ ਅੰਦਰ ਇਹ ਕਾਰਨਾਮਾ ਕਰ ਦਿਖਾਇਆ, ਇਹ ਚਮਤਕਾਰ ਕਰ ਦਿੱਤਾ ਏ। ਤੇ ਇਹ ਚਮਤਕਾਰ ਕੀ ਹੈ? ਇਹ ਉਸਨੇ ਡਿਏਲਾ ਜਿਹੜੀ ਹੈ ਉਸ ਨੂੰ ਇੱਕ ਮਿਨਿਸਟਰ ਦਾ ਦਰਜਾ ਦਿੱਤਾ, ਮਿਨਿਸਟਰ ਬਣਾ ਦਿੱਤਾ ਹੈ। ਉਹ ਕੈਬਨਿਟ ਮੰਤਰੀ ਹੈ, ਉਹ ਬਕਾਇਦਾ ਪਾਰਲੀਮੈਂਟ ਵਿੱਚ ਜਾਂਦੀ ਹੈ, ਸੰਸਦ ਦੇ ਵਿੱਚ ਜਾਂਦੀ ਹੈ, ਉੱਥੇ ਭਾਸ਼ਣ ਦਿੰਦੀ ਹੈ, ਉੱਥੇ ਉਹ ਫੈਸਲੇ ਲੈਂਦੀ ਹੈ ਅਤੇ ਇੱਕ ਸੰਪੂਰਨ ਮੰਤਰਾਲੇ, ਇੱਕ ਸੰਪੂਰਨ ਵਿਭਾਗ ਹੈ, ਉਸ ਦੀ ਉਹ ਮੁਖੀ ਹੈ, ਉਸ ਦੀ ਉਹ ਕੈਬਨਿਟ ਮੰਤਰੀ ਹੈ। ਤੇ ਉਹ ਬਣੀ ਕਾਹਦੇ ਤੋਂ ਹੈ? ਉਹ ਪਿਕਸਲ ਕੋਡ ਤੋਂ ਬਣੀ ਹੈ ਤੇ ਉਹ AI, artificial intelligence minister ਹੈ। ਪਰ ਇਸ ਦਾ ਮਤਲਬ ਇਹ ਨਹੀਂ ਕਿ ਉਹ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਜਿਹੜਾ ਮੰਤਰਾਲਾ ਹੈ ਉਸ ਨੂੰ ਸੰਭਾਲਣ ਵਾਲੀ ਮੰਤਰੀ ਹੈ। ਨਹੀਂ, ਉਸ ਦਾ ਮੰਤਰਾਲੇ ਕੋਈ ਹੋਰ ਹੈ, ਪਰ ਉਹ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਰਾਹੀਂ, ਪਿਕਸਲ ਦੇ ਰਾਹੀਂ, ਬਿਟਸ ਦੇ ਰਾਹੀਂ ਇੱਕ ਰੋਬੋਟ ਹੈ ਜਿਸ ਨੂੰ ਮੰਤਰੀ ਦਾ ਦਰਜਾ ਦਿੱਤਾ ਗਿਆ ਹੈ ਅਤੇ ਦੁਨੀਆ ਵਿੱਚ ਅਲਬੇਨੀਆ ਪਹਿਲਾ ਦੇਸ਼ ਬਣਦਾ ਹੈ ਜਿਸ ਨੇ ਇੱਕ AI, ਮਸਨੂਈ ਬੁੱਧੀ ਜਾਂ ਜਾਅਲੀ ਜਾਂ ਨਕਲੀ ਜਿਹੜੀ ਅਕਲ ਹੈ ਜਾਂ ਮਸਨੂਈ ਬੁੱਧੀ ਹੈ ਵਾਲੇ ਕਿਸੇ ਪਰਸਨ ਨੂੰ, ਕਿਸੇ ਵਿਅਕਤੀ ਨੂੰ ਇੱਕ ਵਰਚੁਅਲ ਮਿਨਿਸਟਰ ਬਣਾ ਦਿੱਤਾ ਹੈ, ਇੱਕ ਮਿਨਿਸਟਰ ਬਣਾ ਦਿੱਤਾ ਹੈ, ਰੀਅਲ ਲਾਈਫ ਮਿਨਿਸਟਰ ਬਣਾ ਦਿੱਤਾ ਹੈ। ਅਤੇ ਨਾਲ ਹੀ ਇਹ ਵੀ ਆਖਿਆ ਹੈ ਕਿ ਜਿਹੜੇ ਪਬਲਿਕ ਫੰਡ ਹੁੰਦੇ ਨੇ, ਮਤਲਬ ਜਨਤਕ ਨਿਧੀਆਂ ਜਿਸ ਨੂੰ ਆਪਾਂ ਕਹਿ ਦਿੰਦੇ ਹਾਂ, ਜਿੱਥੇ ਸਰਕਾਰ ਦਾ ਪੈਸਾ ਲੱਗਿਆ ਹੈ, ਉਹ ਜਿੱਥੇ ਜਿੱਥੇ ਵੀ ਸਰਕਾਰ ਦਾ ਪੈਸਾ ਲੱਗਿਆ ਹੈ, ਉਸ ਨੂੰ ਇਹ ਵੇਖਣ ਦੇ ਲਈ, ਇਹ ਇਨਸ਼ੋਰ ਕਰਨ ਦੇ ਲਈ, ਇਹ ਯਕੀਨੀ ਬਣਾਉਣ ਲਈ ਕਿ ਇਹ ਪੈਸਾ ਸਹੀ ਜਗ੍ਹਾ ਤੇ ਲੱਗਾ ਹੈ ਅਤੇ ਇਸ ਦੇ ਵਿੱਚ ਕਿਸੇ ਵੀ ਜਗ੍ਹਾ ਦੇ ਉੱਤੇ ਕੁਪ੍ਰਬੰਧ ਜਾਂ ਕੁਵਰਤੋਂ ਤਾਂ ਨਹੀਂ ਕੀਤੀ ਗਈ, ਇਹ ਚੈੱਕ ਰੱਖਣ ਦੇ ਲਈ, ਚੈੱਕਸ ਐਂਡ ਬੈਲੈਂਸ ਜਿਸ ਨੂੰ ਆਪਾਂ ਕਹਿੰਦੇ ਹਾਂ, ਤਾਂ ਉਹਦੇ ਲਈ ਧਿਆਨ ਦੇਣ ਦੇ ਲਈ, ਉੱਤੇ ਸਕਰੂਟਨੀ ਕਰਨ ਦੇ ਲਈ, ਉਸ ਦੇ ਵਿੱਚ ਪ੍ਰੋਪਰ ਉਸ ਦੇ ਉੱਤੇ ਨਿਗਾਹ ਰੱਖਣ ਦੇ ਲਈ, ਉਸ ਦੀ ਚੌਕਸੀ ਕਰਨ ਦੇ ਲਈ ਇਹ ਮੰਤਰਾਲਾ ਜਿਹੜਾ ਹੈ ਉਹ ਮੈਡਮ ਜਿਹੜੀ ਡਿਏਲਾ ਹੈ, ਜਿਸ ਦਾ ਨਾਮ ਧੁੱਪ, ਸੂਰਜ ਜਾਂ ਰੌਸ਼ਨੀ ਹੈ, ਤਾਂ ਉਹਨਾਂ ਨੂੰ ਇਹ ਮੰਤਰਾਲਾ ਸੰਭਾਲ ਦਿੱਤਾ ਗਿਆ ਹੈ। ਤੇ ਦੁਬਾਰਾ ਫਿਰ ਦੱਸ ਦਈਏ ਕਿ ਉਹ AI minister ਨੇ, ਭਾਵ ਮਸਨੂਈ ਬੁੱਧੀ ਨਾਲ ਬਣਿਆ ਹੋਇਆ ਇੱਕ ਰੋਬੋਟ ਹੈ, ਇੱਕ ਵਰਚੁਅਲ ਜਿਹੜਾ ਇੱਕ ਆਦਮੀ ਹੈ ਜਾਂ ਇੱਕ ਔਰਤ ਹੈ, ਪਰ ਉਸ ਨੂੰ ਰੀਅਲ ਲਾਈਫ ਦੇ ਵਿੱਚ ਮਿਨਿਸਟਰ ਬਣਾ ਦਿੱਤਾ ਗਿਆ ਹੈ। ਹੁਣ ਜਿਹੜੇ ਉੱਥੋਂ ਦੇ ਪ੍ਰਧਾਨ ਮੰਤਰੀ ਨੇ ਐਡੀ ਰਾਮਾ, ਉਹਨਾਂ ਨੇ ਤਾਂ ਇਹ ਫੈਸਲਾ ਲੈ ਲਿਆ, ਪਰ ਦੂਜੇ ਪਾਸੇ ਪਾਰਲੀਮੈਂਟ ਦੇ ਵਿੱਚ ਵਿਰੋਧੀ ਪਾਰਟੀ ਵੀ ਹੁੰਦੀ ਹੈ ਤੇ ਗੈਜਮੈਂਟ ਵਰਦੀ ਜਿਹੜੇ ਹਨ ਉਹ ਆਪੋਜੀਸ਼ਨ ਪਾਰਟੀ, ਡੈਮੋਕ੍ਰੈਟਿਕ ਪਾਰਟੀ ਹੈ ਜਿਹੜੀ ਕਿ ਆਪੋਜੀਸ਼ਨ ਦੇ ਵਿੱਚ ਵਿਰੋਧੀ ਪਾਰਟੀ ਹੈ, ਰਾਜਸੀ ਦਲ ਹੈ, ਤਾਂ ਉਹਨਾਂ ਦਾ ਜਿਹੜਾ ਆਗੂ ਹੈ, ਉਹਨਾਂ ਦਾ ਜਿਹੜਾ ਵਿਰੋਧੀ ਦਲ ਦਾ ਨੇਤਾ ਗੈਜਮੈਂਟ ਵਰਦੀ, ਉਹਨੇ ਆਖਿਆ ਕਿ ਇਹ ਨੰਬਰ 1 ਜਿਹੜਾ ਉਹਨੇ ਕ੍ਰਿਟਿਸਿਜ਼ਮ ਕੀਤਾ, ਜਿਹੜੀ ਉਹਨੇ ਆਲੋਚਨਾ ਕੀਤੀ ਹੈ, ਨੰਬਰ 1 ਉਹ ਕਹਿੰਦਾ ਹੈ ਕਿ ਇਹ ਸਾਰਾ ਪਬਲਿਸਿਟੀ ਸਟੰਟ ਹੈ, ਇਹ ਪ੍ਰੋਪਾਗੈਂਡਾ ਫੈਂਟਾਸੀ ਹੈ, ਇਹ ਉਹਨਾਂ ਦਾ ਬਿਆਨ ਹੈ। ਦੂਜੀ ਗੱਲ ਉਹਨਾਂ ਨੇ ਜਿਹੜੀ ਅਹਿਮ ਹੈ, ਉਹਨਾਂ ਨੇ ਇਹ ਆਖਿਆ ਕਿ ਇਹ ਸੰਵਿਧਾਨ ਵਿਰੋਧੀ ਹੈ, ਕਿਉਂਕਿ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਹੈ ਕਿ ਜਿਉਂਦਾ ਜਾਗਦਾ ਜਿਹੜਾ ਇਨਸਾਨ ਹੈ ਉਹ ਮੰਤਰੀ ਬਣ ਸਕਦਾ ਹੈ, ਪਰ ਇੱਥੇ ਮੰਤਰੀ ਬਣਾ ਦਿੱਤਾ ਇੱਕ ਵਰਚੁਅਲ ਪਰਸਨ ਨੂੰ, ਇੱਕ ਕੰਪਿਊਟਰ ਨੂੰ ਮੰਤਰੀ ਬਣਾ ਦਿੱਤਾ, ਇੱਕ ਰੋਬੋਟ ਨੂੰ ਮੰਤਰੀ ਬਣਾ ਦਿੱਤਾ ਹੈ। ਤੇ ਭਾਵੇਂ ਕਿ ਈ ਅਲਬੇਨੀਆ ਪਲੇਟਫਾਰਮ ਹੈ ਜਿਹੜਾ ਕਿ ਪਿਛਲੇ 6 ਮਹੀਨੇ, 6 ਮਹੀਨੇ ਪਿਛਲੇ ਦਾ ਮਤਲਬ ਹੈ ਕਿ 1 ਜਨਵਰੀ ਤੋਂ ਲੈ ਕੇ ਲਗਭਗ 30 ਜੂਨ ਤੱਕ ਜਿਹੜਾ ਉਹਨਾਂ ਨੇ ਕੰਮ ਕੀਤਾ ਹੈ, ਇਸ ਡੀਏਲਾ ਨਾਂ ਦੀ ਜਿਹੜੀ ਮਿਨਿਸਟਰ ਹੈ, ਤਾਂ ਉਸਨੇ ਜਿਹੜਾ ਕੰਮ ਕੀਤਾ, ਉਹਨੇ ਇਹ ਕੀਤਾ ਹੈ ਕਿ ਜਿਹੜੇ ਸਰਕਾਰੀ ਕਾਗਜ਼ਾਤ ਬਣਾਉਣੇ ਹੁੰਦੇ ਆ, ਡਾਕੂਮੈਂਟੇਸ਼ਨ ਆ, ਉਹਦੇ ਵਿੱਚ 10 ਲੱਖ ਤੋਂ ਕਰੀਬ ਵੱਧ ਲੋਕਾਂ ਦੀ ਹੈਲਪ ਕੀਤੀ ਹੈ ਅਤੇ ਜਿਸ ਦੇ ਵਿੱਚ 1000 ਦੇ ਕਰੀਬ ਸੇਵਾਵਾਂ ਨੇ ਜਿਹੜੀਆਂ ਕਿ ਨਿਰੰਤਰ ਡੀਏਲਾ ਦੇ ਵੱਲੋਂ ਆਮ ਲੋਕਾਂ ਨੂੰ ਦਿੱਤੀਆਂ ਗਈਆਂ ਹਨ ਜਾਂ ਦਿੱਤੀਆਂ ਜਾਂਦੀਆਂ ਹਨ। ਭਾਵੇਂ ਕਿ ਜਿਹੜਾ ਮੁੱਖ ਮੰਤਰੀ ਹੈ ਜਾਂ ਜਿਹੜਾ ਉੱਥੋਂ ਦਾ ਪ੍ਰਧਾਨ ਮੰਤਰੀ ਹੈ ਏਡੀ ਰਾਮਾ, ਉਹ ਵਾਰ-ਵਾਰ ਕਹਿ ਰਿਹਾ ਹੈ ਕਿ ਕੋਈ ਸੀਕ੍ਰੇਟ ਜਿਹੜਾ ਹੈ ਸਰਕਾਰ ਦਾ ਉਹ ਕਿਸੇ ਦੇ ਨਾਲ ਸ਼ੇਅਰ ਨਹੀਂ ਕਰੇਗੀ, ਇਹ ਕੋਈ ਵੀ ਕਰਪਸ਼ਨ ਕਿਸੇ ਵੀ ਲੈਵਲ ਤੇ ਕਿਸੇ ਵੀ ਤਰ੍ਹਾਂ ਦੀ ਕਰਪਸ਼ਨ ਨਹੀਂ ਕਰੇਗੀ, ਕੋਈ ਤਨਖਾਹ ਨਹੀਂ ਲਵੇਗੀ, ਕੋਈ ਊਰਜਾ ਦੀ ਖਪਤ ਨਹੀਂ ਕਰੇਗੀ। ਇਹ ਚੀਜ਼ਾਂ ਉਹਨਾਂ ਨੇ, ਪ੍ਰਧਾਨ ਮੰਤਰੀ ਨੇ ਆਖ ਤਾਂ ਦਿੱਤੀਆਂ ਨੇ ਅਤੇ ਇੱਥੋਂ ਤੱਕ ਆਖ ਦਿੱਤਾ ਹੈ ਕਿ ਭਵਿੱਖ ਦੇ ਵਿੱਚ ਸਾਡਾ ਰਾਸ਼ਟਰਪਤੀ, ਸਾਡਾ ਪ੍ਰਧਾਨ ਮੰਤਰੀ ਵੀ ਹੈ ਜਿਹੜਾ, ਉਹ ਵੀ ਇੱਕ ਰੋਬੋਟ ਬਣ ਸਕਦਾ ਹੈ। ਇੱਕ ਰੋਬੋਟ ਨੂੰ, ਭਾਵ AI machine ਨੂੰ ਇਹ ਚਾਰਜ ਦਿੱਤਾ ਜਾ ਸਕਦਾ ਹੈ। ਪਰ ਸਵਾਲ ਇੱਥੇ ਇਹ ਖੜ੍ਹਾ ਹੁੰਦਾ ਹੈ ਕਿ ਜੇਕਰ ਜਿਹੜੇ ਸੰਵਿਧਾਨਿਕ ਜਿਹੜੇ ਇਹ ਅਹਿਮ ਅਹੁਦੇ ਹਨ, ਜਾਂ ਮੁੱਖ ਮੰਤਰੀ, ਪ੍ਰਧਾਨ ਮੰਤਰੀ ਜਾਂ ਰਾਸ਼ਟਰਪਤੀ ਵੀ ਜੇ ਇੱਕ ਰੋਬੋਟ ਬਣਨ ਲੱਗ ਗਿਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਰੁਜ਼ਗਾਰ ਕਿੱਥੇ ਰਹੇਗਾ? ਬੇਰੁਜ਼ਗਾਰੀ ਤੇ ਪਹਿਲਾਂ ਹੀ ਜਿਹੜੀ ਆ ਉਹ ਸਿਖਰ ਤੇ ਪਹੁੰਚੀ ਹੋਈ ਹੈ ਤੇ ਹੁਣ ਜਿਹੜੇ ਹਨ ਮੰਤਰੀ, ਪ੍ਰਧਾਨ ਮੰਤਰੀ, ਇਹ ਵੀ ਜਿਹੜੇ ਹਨ ਰੋਬੋਟ ਬਣਨ ਲੱਗ ਪਏ ਹਨ। ਤਾਂ ਉਹ ਜਿਵੇਂ ਕਹਿੰਦੇ, "आगे आगे देखिए होता है क्या", ਤਾਂ ਕੀ ਹੁੰਦਾ ਹੈ, ਇਹ ਤਾਂ ਭਵਿੱਖ ਦੇ ਗਰਭ ਦੇ ਵਿੱਚ ਹੈ। ਪਰ ਦੋਸਤੋ, ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਇਹ ਜ਼ਰੂਰ ਦੱਸਣਾ ਤੇ ਵੀਡੀਓ ਤੁਸੀਂ ਅੰਤ ਤੱਕ ਵੇਖੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਤਿ ਸ੍ਰੀ ਅਕਾਲ।